ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। 7 ਕਾਲੀ ਮਿਰਚ ਦੇ ਦਾਣਿਆਂ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੁਲਾਈ ਦੇ ਮਹੀਨੇ ਦੇ ਵਿੱਚ ਸ਼ਨੀਵਾਰ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਜੇਕਰ ਤੁਸੀਂ ਇਹ ਉਪਾਅ ਕਰਕੇ 7 ਕਾਲੀ ਮਿਰਚ ਦੇ ਦਾਣੇ ਆਪਣੇ ਘਰ ਦੇ ਵਿੱਚ ਜਲਾ ਦਿੰਦੇ ਹੋ ਤਾਂ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਸ਼ਨੀ ਦੇਵ ਦੀ ਇੰਨੀ ਜ਼ਿਆਦਾ ਕਿਰਪਾ ਹੋ ਜਾਵੇਗੀ ਕਿ ਤੁਹਾਨੂੰ ਰਾਤੋਂ ਰਾਤ ਮਾਲਾ ਮਾਲ ਕਰ ਦੇਣਗੇ। ਇਸ ਤਰੀਕੇ ਦੇ ਨਾਲ ਜੋ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਧਨ, ਪੈਸੇ ਤੇ ਬੈਂਕ ਬੈਲੈਂਸ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦੇ ਹਨ, ਜਿਨ੍ਹਾਂ ਦੇ ਕੋਲ ਪੈਸਾ ਆਉਂਦਾ ਨਹੀਂ ਜਾਂ ਫਿਰ ਪੈਸਾ ਆ ਜਾਂਦਾ ਹੈ ਤੇ ਪੈਸਾ ਰੁਕਦਾ ਨਹੀਂ, ਫਜ਼ੂਲ ਖਰਚ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਉਹ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਧਨ, ਪੈਸੇ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਹਨ, ਤਾਂ ਉਹ ਆਪਣੇ ਘਰ ਦੇ ਵਿੱਚ 7 ਕਾਲੀ ਮਿਰਚ ਦਾ ਇਹ ਉਪਾਅ ਕਰਕੇ ਤੇ 7 ਕਾਲੀ ਮਿਰਚ ਦੇ ਦਾਣਿਆਂ ਨੂੰ ਆਪਣੇ ਘਰ ਦੇ ਵਿੱਚ ਜਲਾ ਦੇਣਾ ਹੈ। ਇਹ ਇੱਕ ਛੋਟਾ ਜਿਹਾ ਤੇ ਸਿੰਪਲ ਜਿਹਾ ਉਪਾਅ ਹੈ। ਸ਼ਨੀਵਾਰ ਦੇ ਦਿਨ ਨੂੰ ਕੀਤਾ ਜਾਣ ਵਾਲਾ ਇਹ ਉਪਾਅ ਜੁਲਾਈ ਦੇ ਮਹੀਨੇ ਦੇ ਆਖਰੀ ਸ਼ਨੀਵਾਰ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਸੀਂ ਸ਼ਨੀਵਾਰ ਕਿਸੇ ਪ੍ਰੋਬਲਮ ਦੇ ਕਰਕੇ ਨਹੀਂ ਵੀ ਕਰ ਸਕਦੇ ਤਾਂ ਤੁਸੀਂ ਐਤਵਾਰ ਦੇ ਦਿਨ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਆਪਾਂ ਗੱਲ ਕਰੀਏ ਸਾਲ 2025 ਜੋ ਸਾਲ ਹੈ ਤਾਂ ਇਹ ਮੰਗਲ ਦਾ ਸਾਲ ਹੈ। ਮੰਗਲ ਦੇ ਸਾਲ ਦੇ ਵਿੱਚ ਜਿਹੜਾ ਜੁਲਾਈ ਦਾ ਮਹੀਨਾ ਹੈ ਉਹ ਸਭ ਤੋਂ ਜ਼ਿਆਦਾ ਉੱਤਮ ਮਹੀਨਾ ਹੈ। ਇਸ ਤਰੀਕੇ ਦੇ ਨਾਲ ਇੱਕ ਜੁਲਾਈ ਦਾ ਮਹੀਨਾ 2025 ਸਾਲ ਦੇ ਵਿੱਚ ਸਾਉਣ ਦਾ ਮਹੀਨਾ ਹੈ ਜੋ ਬਹੁਤ ਹੀ ਵਧੀਆ ਮੰਨਿਆ ਜਾਂਦਾ ਹੈ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਜਾਂ ਫਿਰ ਐਤਵਾਰ ਦੇ ਦਿਨ ਕਰ ਸਕਦੇ ਹੋ। ਤੁਹਾਡੇ ਘਰ ਦੇ ਵਿੱਚ ਇੰਨੀਆਂ ਜ਼ਿਆਦਾ ਖੁਸ਼ੀਆਂ ਆਉਣਗੀਆਂ, ਤੁਹਾਡੀ ਖੁਸ਼ਕਿਸਮਤ ਜ਼ਿੰਦਗੀ ਇੱਕਦਮ ਚਮਕ ਜਾਵੇਗੀ। ਤੁਹਾਡੇ ਘਰ ਦੇ ਵਿੱਚ ਆਉਣ ਵਾਲੀਆਂ 7 ਪੀੜ੍ਹੀਆਂ ਦੇ ਤੱਕ ਕਦੇ ਵੀ ਧਨ ਦੀ, ਦੌਲਤ ਦੀ, ਪੈਸੇ ਦੀ, ਬੈਂਕ ਬੈਲੈਂਸ ਦੀ ਕਮੀ ਨਹੀਂ ਹੋਵੇਗੀ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਕਰਨਾ ਹੈ, ਕਿਤੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ। ਤੁਹਾਡੇ ਘਰ ਨੂੰ ਬੇਸ਼ੱਕ ਕਿਸੇ ਦੀ ਕਿੰਨੀ ਵੀ ਬੁਰੀ ਨਜ਼ਰ ਕਿਉਂ ਨਾ ਲੱਗੀ ਹੋਵੇ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਕਿਸੇ ਘਰ ਦੇ ਵਿੱਚ ਇੰਨੀ ਜ਼ਿਆਦਾ ਕਿਸੇ ਦੀ ਬੁਰੀ ਨਜ਼ਰ ਲੱਗੀ ਹੁੰਦੀ ਹੈ ਉਸ ਘਰ ਦੀ ਕਦੇ ਵੀ ਤਰੱਕੀ ਨਹੀਂ ਹੁੰਦੀ, ਉਸ ਘਰ ਦੇ ਵਿੱਚ ਕਦੇ ਵੀ ਧਨ ਪੈਸਾ ਨਹੀਂ ਆਉਂਦਾ, ਉਸ ਘਰ ਦੇ ਵਿੱਚ ਕਦੇ ਵੀ ਜੋਬ ਨੌਕਰੀ ਨਹੀਂ ਮਿਲਦੀ, ਪੈਸਾ ਰੁਕਦਾ ਨਹੀਂ, ਪੈਸਾ ਟਿਕਦਾ ਨਹੀਂ, ਉਹਨਾਂ ਦਾ ਕੋਈ ਵੀ ਕਾਰੋਬਾਰ ਚੱਲਦਾ ਨਹੀਂ, ਕਿਸੇ ਕੰਮ ਦੇ ਵਿੱਚ ਵੀ ਉਹਨਾਂ ਨੂੰ ਸਫਲਤਾ ਨਹੀਂ ਮਿਲਦੀ। ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਹੱਥ ਵਿੱਚ ਨੌਕਰੀ ਆਈ ਹੋਈ ਚਲੀ ਜਾਂਦੀ ਹੈ। ਕਈ ਵਾਰ ਅਸੀਂ ਜੋਬ ਕਰਦੇ ਹਾਂ ਅਤੇ ਸਾਡੇ ਹੱਥ ਤੋਂ ਸਾਡੀ ਜੋਬ ਚਲੀ ਜਾਂਦੀ ਹੈ। ਕਰਜ਼ੇ ਵਰਗੀ ਸਮੱਸਿਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅਕਸਰ ਹੀ ਹੁੰਦੀ ਹੈ। ਉਹਨਾਂ ਦੇ ਸਿਰ 'ਤੇ ਬਹੁਤ ਜ਼ਿਆਦਾ ਕਰਜ਼ਾ ਚੜ੍ਹ ਜਾਂਦਾ ਹੈ। ਆਪਣੀ ਜ਼ਿੰਦਗੀ ਦੇ ਵਿੱਚ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਸੰਗਤ ਜੀ, ਇਸ ਤੋਂ ਇਲਾਵਾ ਜੇਕਰ ਤੁਹਾਨੂੰ ਸ਼ਨੀ ਦੀ ਪੀੜਾ ਜਿਹੜੀ ਹੈ ਉਹ ਪਰੇਸ਼ਾਨ ਕਰ ਰਹੀ ਹੈ, ਤਾਂ ਵੀ ਤੁਹਾਨੂੰ ਇਸ ਉਪਾਅ ਨੂੰ ਕਰਨ ਦੇ ਨਾਲ ਇਸ ਚੀਜ਼ ਤੋਂ ਵੀ ਬਹੁਤ ਜ਼ਿਆਦਾ ਲਾਭ ਹੋਵੇਗਾ। ਕਿਉਂਕਿ ਕਈ ਲੋਕ ਅਜਿਹੇ ਹੁੰਦੇ ਹਨ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਸ਼ਨੀ ਦੀ ਸਾੜ ਸਾਤੀ ਚੱਲ ਰਹੀ ਹੁੰਦੀ ਹੈ। ਕਹਿਣ ਤੋਂ ਭਾਵ ਕਿ ਸ਼ਨੀ ਦੀ ਕੋਈ ਵੀ ਮਹਾਦਸ਼ਾ ਤੁਹਾਡੀ ਜ਼ਿੰਦਗੀ ਵਿੱਚ ਚੱਲ ਰਹੀ ਹੈ। ਕਹਿਣ ਤੋਂ ਭਾਵ ਕਿ ਜੇਕਰ ਤੁਹਾਡੀ ਰਾਸ਼ੀ ਦੇ ਵਿੱਚ ਕੋਈ ਸ਼ਨੀ ਨੂੰ ਲੈ ਕੇ ਪ੍ਰੋਬਲਮ ਚੱਲ ਰਹੀ ਹੈ, ਫਿਰ ਵੀ ਤੁਹਾਨੂੰ ਇਹ ਉਪਾਅ ਕਰਨ ਦੇ ਨਾਲ ਬਹੁਤ ਜ਼ਿਆਦਾ ਲਾਭ ਮਿਲੇਗਾ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਮੇਖ ਰਾਸ਼ੀ ਦੇ ਵਿੱਚ ਸ਼ਨੀ ਦੀ ਸਾੜ ਸਾਤੀ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਇਸ ਦੇ ਨਾਲ ਹੀ ਜਿਹੜੀ ਮੇਖ ਰਾਸ਼ੀ ਵਾਲੇ ਲੋਕ ਹਨ ਉਹਨਾਂ ਨੂੰ ਖਾਸ ਕਰਕੇ ਇਹ ਉਪਾਅ ਕਰਨਾ ਚਾਹੀਦਾ ਹੈ। ਜਿਵੇਂ ਫਿਰ ਜਿਨ੍ਹਾਂ 'ਤੇ ਸ਼ਨੀ ਦੀ ਸਾੜ ਸਾਤੀ ਚੱਲ ਰਹੀ ਹੈ, ਜਿਹੜੇ ਹੋਰ ਰਾਸ਼ੀ ਵਾਲੇ ਲੋਕ ਹਨ ਉਹ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਕਹਿਣ ਤੋਂ ਭਾਵ ਕਿ ਤੁਹਾਡੇ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਪੈਸੇ ਨੂੰ ਛੱਡ ਕੇ ਪੈਸੇ ਦੀ ਪ੍ਰੋਬਲਮ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋਵੇਗੀ। ਪੈਸੇ ਨੂੰ ਛੱਡ ਕੇ ਅਗਰ ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਪ੍ਰੋਬਲਮ ਚੱਲ ਰਹੀ ਹੈ ਤਾਂ ਉਹ ਪ੍ਰੋਬਲਮ ਤੁਹਾਡੀ ਇੱਕਦਮ ਦੂਰ ਹੋ ਜਾਵੇਗੀ ਇਹ ਉਪਾਅ ਕਰਨ ਨਾਲ। ਇਸ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਸਾਨੂੰ ਉਪਾਅ ਕਰਨ ਦੇ ਲਈ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦਿਓ ਜੀ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਸਾਨੂੰ ਚਾਹੀਦੀਆਂ ਹਨ 7 ਕਾਲੀਆਂ ਮਿਰਚਾਂ ਦੇ ਦਾਣੇ। ਇੱਕਦਮ ਸਾਫ਼ ਸੁਥਰੇ ਹੋਣੇ ਚਾਹੀਦੇ ਹਨ, ਟੁੱਟੇ ਨਹੀਂ ਹੋਣੇ ਚਾਹੀਦੇ। ਇਸ ਨਾਲ ਤੁਹਾਨੂੰ ਉਹ ਚੀਜ਼ ਦੀ ਜ਼ਰੂਰਤ ਹੈ। ਇਸ ਨਾਲ ਕਾਲੀ ਮਿਰਚ ਦੇ ਦਾਣਿਆਂ ਨੂੰ ਜਲਾਉਣਾ ਹੈ। ਜੇਕਰ ਤੁਸੀਂ ਕਪੂਰ ਦਾ ਇੱਕ ਛੋਟਾ ਜਿਹਾ ਟੁਕੜਾ ਵੀ ਲੈ ਲਵੋਗੇ ਤਾਂ ਕਪੂਰ ਦੇ ਟੁਕੜੇ ਦੇ ਨਾਲ ਤੁਹਾਡੇ ਕਾਲੀ ਮਿਰਚ ਦੇ ਜੋ ਦਾਣੇ ਹਨ ਉਹ ਆਸਾਨੀ ਨਾਲ ਜਲ ਜਾਣਗੇ। ਇਸ ਦੇ ਨਾਲ ਤੁਸੀਂ ਲੈਣਾ ਹੈ ਇੱਕ ਮਿੱਟੀ ਦਾ ਦੀਵਾ, ਬੱਤੀ ਲਗਾ ਕੇ ਸਰ੍ਹੋਂ ਦੇ ਤੇਲ ਪਾ ਕੇ ਤੁਸੀਂ ਇੱਕ ਸਰ੍ਹੋਂ ਦੇ ਤੇਲ ਦਾ ਦੀਵਾ ਤਿਆਰ ਕਰੋ। ਸਰ੍ਹੋਂ ਦੇ ਤੇਲ ਦਾ ਜਿਹੜਾ ਤੁਸੀਂ ਦੀਵਾ ਤਿਆਰ ਕਰਨਾ ਹੈ, ਇਹ ਤੁਸੀਂ ਸ਼ਨੀ ਦੇਵ ਦੇ ਅੱਗੇ ਤੁਸੀਂ ਉਹਨਾਂ ਦੀ ਫੋਟੋ ਜਾਂ ਫਿਰ ਤਸਵੀਰ ਦੇ ਅੱਗੇ ਜਗਾਉਣਾ ਹੈ। ਇਹ ਕਿੱਥੇ ਜਗਾਉਣਾ ਹੈ, ਇਹ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਜਿਹੜੇ ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਤਿਆਰ ਕੀਤਾ, ਉਸ ਦੀਵੇ ਨੂੰ ਤੁਸੀਂ ਲੈ ਕੇ ਜਿਹੜੀਆਂ 7 ਕਾਲੀਆਂ ਮਿਰਚਾਂ ਤੁਸੀਂ ਦਾਣੇ ਲਏ ਹਨ, ਜਿਸ ਵਿੱਚ ਤੁਸੀਂ ਕਾਲੀ ਮਿਰਚ ਦੇ ਦਾਣਿਆਂ ਨੂੰ ਜਲਾਉਣਾ ਹੈ, ਉਸ ਲਈ ਤੁਸੀਂ ਇੱਕ ਬਰਤਨ ਲੈ ਸਕਦੇ ਹੋ, ਚਾਹੇ ਉਹ ਮਿੱਟੀ ਦਾ ਕੋਈ ਵੀ ਕਟੋਰੀ ਦਾ ਹੋਵੇ ਜਾਂ ਫਿਰ ਪਲੇਟ ਜਾਂ ਫਿਰ ਕੋਈ ਵੀ ਧਾਤੂ ਦਾ ਹੋਵੇ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਲੈ ਕੇ ਆਪਣੇ ਘਰ ਵਿੱਚ ਜਿਹੜੀ ਪੱਛਮ ਦਿਸ਼ਾ ਹੈ, ਤੁਸੀਂ ਆਪਣੇ ਘਰ ਦੀ ਪੱਛਮ ਦਿਸ਼ਾ ਵਿੱਚ ਬੈਠ ਜਾਣਾ ਹੈ। ਕਹਿਣ ਤੋਂ ਭਾਵ ਕਿ ਵੈਸਟ ਡਾਇਰੈਕਸ਼ਨ ਦੇ ਵਿੱਚ ਬੈਠ ਜਾਓ। ਜਿਹੜੀ ਪੱਛਮ ਦਿਸ਼ਾ ਹੁੰਦੀ ਹੈ ਉਹ ਸ਼ਨੀਦੇਵ ਦੀ ਦਿਸ਼ਾ ਹੁੰਦੀ ਹੈ। ਤੁਸੀਂ ਪੱਛਮ ਦਿਸ਼ਾ ਦੇ ਵਿੱਚ ਬੈਠ ਕੇ ਜਿਹੜੀ ਸ਼ਨੀਦੇਵ ਦੀ ਦਿਸ਼ਾ ਹੋਵੇਗੀ, ਉੱਥੇ ਜਿਹੜਾ ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਤਿਆਰ ਕੀਤਾ ਹੋਇਆ ਹੈ, ਤੁਸੀਂ ਉੱਥੇ ਉਸ ਦੀਵੇ ਨੂੰ ਜਗਾਉਣਾ ਹੈ। ਜਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਸ਼ਨੀਦੇਵ ਦੇ ਕੁਝ ਮੰਤਰ ਨੇ ਜਿਹੜੇ ਉਹਨਾਂ ਨੂੰ ਤੁਸੀਂ ਬੋਲਣਾ ਹੈ। ਓਮ ਸ਼ਨੀ ਸ਼ਨਿਚਰਾਏ ਨਮः, ਇਸ ਮੰਤਰ ਨੂੰ ਤੁਸੀਂ ਬੋਲਣਾ ਹੈ ਤੇ ਇਸ ਮੰਤਰ ਨੂੰ ਤੁਸੀਂ ਧਿਆਨ ਦੇ ਨਾਲ ਨੋਟ ਕਰਕੇ ਕਾਪੀ ਤੇ ਵੀ ਲਿਖ ਸਕਦੇ ਹੋ। ਹੁਣ ਗੱਲ ਕਰਦੇ ਹਾਂ ਇਸ ਮੰਤਰ ਨੂੰ ਆਪਾਂ ਬੋਲਣਾ ਕਿੰਨੀ ਵਾਰ ਹੈ। ਤੁਸੀਂ ਇਸ ਮੰਤਰ ਨੂੰ 11 ਵਾਰ ਬੋਲਣਾ ਹੈ ਤੇ 11 ਵਾਰ ਬੋਲਣ ਤੋਂ ਬਾਅਦ ਦੇ ਵਿੱਚ ਜਿਹੜੀਆਂ 7 ਕਾਲੀਆਂ ਮਿਰਚਾਂ ਦੇ ਦਾਣੇ ਹੋਣਗੇ, ਇਹਨਾਂ 7 ਕਾਲੀਆਂ ਮਿਰਚਾਂ ਦੇ ਦਾਣਿਆਂ ਨੂੰ ਜਿਹੜੀ ਤੁਸੀਂ ਕਟੋਰੀ ਲਈ ਹੈ ਜਾਂ ਕੋਈ ਵੀ ਬਰਤਨ ਲਿਆ ਹੈ, ਉਸ ਬਰਤਨ ਦੇ ਵਿੱਚ ਪਾ ਕੇ ਤੁਸੀਂ ਪੱਛਮ ਦਿਸ਼ਾ ਦੇ ਵਿੱਚ ਬੈਠ ਕੇ ਕਾਲੀਆਂ ਮਿਰਚਾਂ ਦੇ ਦਾਣੇ, ਇੱਕ ਕਪੂਰ ਦਾ ਟੁਕੜਾ ਲੈ ਕੇ ਤੁਸੀਂ ਉਸ ਨੂੰ ਜਲਾ ਦੇਣਾ ਹੈ। ਜਿਵੇਂ ਹੀ ਤੁਸੀਂ ਹਰੇਕ ਕਾਲੀ ਮਿਰਚ ਨੂੰ ਤੁਸੀਂ ਰੱਖਣਾ ਹੈ ਕਿਸੇ ਕਟੋਰੀ ਦੇ ਵਿੱਚ ਪਾ ਕੇ ਤੇ ਹਰ ਇੱਕ ਕਾਲੀ ਮਿਰਚ ਦੇ ਦਾਣੇ ਦੇ ਨਾਲ ਤੁਸੀਂ ਮਹਾਂਦੇਵ ਦਾ ਧਿਆਨ ਧਰਨਾ। ਮਹਾਂਦੇਵ ਦਾ ਤੁਸੀਂ ਧਿਆਨ ਧਰ ਕੇ ਆਪਣੀ ਜੋ ਵੀ ਪ੍ਰਾਰਥਨਾ ਹੈ ਉਹ ਵੀ ਕਰਨੀ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਜੋ ਵੀ ਕਸ਼ਟ ਹਨ, ਜੋ ਵੀ ਪ੍ਰੋਬਲਮ ਹਨ, ਉਹਨਾਂ ਨੂੰ ਦੂਰ ਕਰੋ। ਤੁਸੀਂ ਆਪਣੀ ਕਿਰਪਾ ਮੇਰੇ ਉੱਪਰ ਬਣਾ ਕੇ ਰੱਖੋ। ਇਸ ਤਰੀਕੇ ਦੇ ਨਾਲ ਤੁਸੀਂ ਮਹਾਂਦੇਵ ਦਾ ਧਿਆਨ ਧਰ ਕੇ ਤੁਸੀਂ ਆਪਣੀ ਜੋ ਵੀ ਪ੍ਰਾਰਥਨਾ ਹੈ, ਮੁਸ਼ਕਲ ਹੈ, ਉਹ ਬੋਲ ਸਕਦੇ ਹੋ।
ਹਰੇਕ ਕਾਲੀ ਮਿਰਚ ਤੁਸੀਂ ਦਾਣੇ ਉੱਪਰ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ। ਇਹ ਨਹੀਂ ਕਿ ਤੁਸੀਂ ਇੱਕੋ ਵਾਰ ਹੀ ਇਕੱਠੀਆਂ 7 ਮਿਰਚਾਂ ਹੀ ਪਾ ਕੇ ਇੱਕੋ ਵਾਰ ਪ੍ਰਾਰਥਨਾ ਕਰਨੀ ਹੈ। ਜਿਵੇਂ ਇੱਕ ਮਿਰਚ ਦਾ ਦਾਣਾ ਤੁਸੀਂ ਇੱਕ ਕਟੋਰੀ 'ਚ ਰੱਖ ਲਿਆ, ਤੁਸੀਂ ਆਪਣੀ ਪ੍ਰਾਰਥਨਾ ਕੀਤੀ, ਅਗਲਾ ਰੱਖ ਲਿਆ, ਫਿਰ ਕੀਤੀ। ਇਸ ਤਰੀਕੇ ਨਾਲ ਹਰ ਇੱਕ ਕਾਲੀ ਮਿਰਚ ਦੇ ਨਾਲ ਤੁਸੀਂ ਆਪਣੀ ਪ੍ਰਾਰਥਨਾ ਮਹਾਦੇਵ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਇਸ ਤਰ੍ਹਾਂ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਕਾਲੀਆਂ ਮਿਰਚਾਂ ਨੂੰ ਕਟੋਰੀ ਦੇ ਵਿੱਚ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਕਪੂਰ ਦਾ ਜੋ ਇੱਕ ਟੁਕੜਾ ਲਿਆ ਸੀ, ਉਸ ਕਪੂਰ ਦੇ ਟੁਕੜੇ ਦੇ ਨਾਲ ਇਹਨਾਂ ਨੂੰ ਤੁਸੀਂ ਜਲਾ ਦੇਣਾ ਹੈ। ਇਸ ਤਰੀਕੇ ਦੇ ਨਾਲ ਜਦੋਂ ਜਲਾਓਗੇ ਤਾਂ ਕਾਲੀ ਮਿਰਚ ਪੂਰੀ ਤਰ੍ਹਾਂ ਜਲ ਜਾਵੇਗੀ ਅਤੇ ਜਿਹੜੀ ਇਹਦੀ ਰਾਖ ਹੋਵੇਗੀ ਉਸ ਨੂੰ ਜਲਦੇ ਹੀ ਰਹਿਣਾ ਹੈ, ਪਾਣੀ ਵਿੱਚ ਵਹਾ ਦੇਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਘਰ ਵਿੱਚ ਕਿਸੇ ਦੀ ਨਜ਼ਰ ਲੱਗੀ ਹੋਵੇਗੀ, ਤੁਹਾਡੇ ਘਰ ਵਿੱਚ ਕੋਈ ਗ੍ਰਹਿ ਦੋਸ਼ ਹੋਵੇਗਾ, ਵਾਸਤੂ ਦੋਸ਼ ਹੋਵੇਗਾ, ਉਹ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋਵੇਗਾ। ਜੇਕਰ ਤੁਹਾਡੇ ਦੁਸ਼ਮਣ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਸੀ ਤਾਂ ਉਹ ਵੀ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋਵੇਗਾ। ਜੇਕਰ ਤੁਹਾਡੇ ਘਰ ਵਿੱਚ ਪੈਸਾ ਆਉਣਾ ਬੰਦ ਹੋ ਚੁੱਕਾ ਸੀ ਤਾਂ ਤੁਹਾਡੇ ਘਰ ਵਿੱਚ ਪੈਸਾ ਆਉਣ ਦੇ ਰਸਤੇ ਖੁੱਲ੍ਹ ਜਾਣਗੇ। ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਵਿੱਚ ਪੈਸਾ ਆਉਣ ਦੇ ਸਾਰੇ ਰਸਤੇ ਬੰਦ ਹੋ ਗਏ ਹਨ। ਉਹਨਾਂ ਦੇ ਲਈ ਇਹ ਬਹੁਤ ਹੀ ਵਧੀਆ ਉਪਾਅ ਹੈ। ਇੱਕ ਵਾਰ ਜ਼ਰੂਰ ਕਰਨਾ ਅਤੇ ਉਹਨਾਂ ਦੇ ਘਰ ਦੇ ਵਿੱਚੋਂ ਚਾਰੋਂ ਤਰਫ ਤੋਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸ ਤਰ੍ਹਾਂ ਰਸਤੇ ਤੁਹਾਡੇ ਲਈ ਖੁੱਲ੍ਹ ਜਾਣਗੇ, ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਬਦਲ ਜਾਵੇਗੀ, ਸਭ ਕੁਝ ਤੁਹਾਡੇ ਕੋਲ ਹੋਵੇਗਾ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਕਰੋਗੇ, ਜਿਵੇਂ ਹੀ ਇਹ ਦੀਵਾ ਜਿਹੜਾ ਤੁਸੀਂ ਜਗਾਓਗੇ ਉਹ ਠੰਡਾ ਹੋ ਜਾਵੇਗਾ ਅਤੇ ਉਸ ਨੂੰ ਤੁਸੀਂ ਉੱਥੋਂ ਚੁੱਕ ਲੈਣਾ ਹੈ। ਅਤੇ ਇਹ ਉਪਾਅ ਕਰਦੇ ਸਮੇਂ ਤੁਸੀਂ ਸ਼ਨੀ ਦੇਵ ਦੇ ਮੰਤਰਾਂ ਦਾ ਜਾਪ ਜ਼ਰੂਰ ਕਰਨਾ ਹੈ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਜੋ ਸ਼ਨੀਵਾਰ ਦੇ ਦਿਨ ਨੂੰ ਕੀਤਾ ਜਾਣ ਵਾਲਾ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ, ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀਆਂ ਵੀਡੀਓ ਤੇ ਉਪਾਅ ਦੀਆਂ ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ।